ਐਸ ਪਿਛਲੇ ਸਾਲ, ਪਰ ਐਤਕੀ ਡਬਲ ਐਸ, ਕਿੰਨਾ ਫਰਕ ਹੋ ਗਿਆ? ਇੱਕ ਸਾਈਜ਼ ਦਾ ਛੋਟਾ ਹੋ ਗਿਆ।
ਫਰਕ ਪੈ ਗਿਆ। ਹਾਂ, ਇੱਕ ਇੱਕ
ਸ਼ਰਮੇ ਦੁਕਾਨ ਦੇ ਕਰਤਾ।
ਕਰਤਾ ਸ਼ਰਮ ਨੇ ਜਿਹੜਾ ਜ਼ੋਰ ਸਾਲਾ ਮੈਂ ਮਾਰਿਆ, ਉਹ ਨਹੀਂ, ਉਹ ਤਾਂ ਕਿਤੇ ਗਿਆ ਆ। ਜਿਹੜਾ ਵੀਹ ਵੀਹ ਕਿਲੋਮੀਟਰ ਸਾਈਕਲ ਚਲਾਇਆ ਹੈ, ਜੋਗਿੰਗ ਕਰੀ ਪੰਜ ਪੰਜ ਕਿਲੋਮੀਟਰ ਹੋ ਗਈ ਹੈ।
ਇਹਨਾਂ ਨੇ ਤਾਂ weight loss ਕੀਤਾ ਵੀ ਮੈਨੂੰ ਨਾ ਕੱਪੜੇ ਵਧੀਆ ਬ੍ਰਾਂਡ ਪਾਉਣੇ ਪੈਣੇ ਹੁਣ।
ਭਾਈ ਉਹਦੀ ਭਾਬੀ ਨੇ ਜੀ ਦੋ ਘੰਟੇ ਉਹ ਯੁੱਧ ਮਾਰਿਆ, ਵਿਚਾਰੀ ਨੂੰ ਧਰਨ ਨਹੀਂ ਲੱਭੀ ਹੈਗੀ। ਪਤਾ ਹੀ ਨਹੀਂ ਕਹਿੰਦੀ ਕਿੱਥੇ ਗਈ ਕਿੱਥੇ ਨਹੀਂ ਲੱਭੀ ਗਈ। ਕਦੇ ਅਹ, ਉਹਨੂੰ ਪੁੱਠੀ ਪਾ ਕੇ ਉੱਪਰ ਬਹਿ ਜੇ ਕਰੇ ਹੈ, ਕਦੇ ਉਹਨੂੰ ਸਿੱਧੀ ਪਾ ਕੇ ਉੱਪਰ ਬਹਿ ਜੇ ਕਰੇ। ਜਿਹੜੀ ਪੂਰੀਆਂ ਕਲੋਲਾਂ ਦੋ ਘੰਟੇ ਐਨ ਚੱਲੀਆਂ। ਤੁਰੀ ਤੂੰ ਕਿਧਰੇ ਹੋਰੇ ਪਾਸੇ ਨੂੰ ਫਿਰਦੀ ਆ, ਉਹ ਕੋਈ ਜਿਹਦੇ- ਜਿਹੜਾ ਪਰਕਰਮਾ ਕਰਦੀ ਫਿਰਦੀ ਹੁੰਦੀ ਡੈਡੀ ਪਰ ਨੂੰ।
ਚੰਗਾ ਚੰਗਾ, ਠੀਕ, ਰੋਟੀ ਰੂਟੀ ਖਾ ਲਈ ਹੋ ਜਾ ਕੇ। ਪਨੀਰ ਕੁੱਟ ਕੇ ਚਟਨੀ ਖਾ ਖਾ ਕੇ ਖਾਈ, ਰੋਟੀ ਤੇ ਕੀ ਬਣਾਉਂਗਾ।
ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਸੰਦੀਪ ਕਈ ਦਿਨਾਂ ਦੀ ਤੁਹਾਨੂੰ ਪਤਾ ਵੀ ਕਹਿ ਰਹੀ ਸੀ ਮੈਂ ਭਾਂਬਰੀ ਜਾਣਾ, ਭਾਂਬਰੀ ਜਾਣਾ, ਭਾਂਬਰੀ। ਸੋ ਖੈਰ ਭਾਂਬਰੀ ਪਹੁੰਚ ਗਏ ਜੀ। ਇੱਥੇ ਪੂਰਾ ਇਹਦੀ ਭਾਬੀ ਨੇ ਉੱਪਰ ਥੱਲੇ ਪਤਾ ਨਹੀਂ ਕਿਆ ਲਾ ਭੱਬਾ, ਦੋ ਘੰਟੇ ਦੋਹਾਂ ਜਣੀਆਂ ਨੇ ਉਹ ਯੁੱਧ ਲੜਿਆ। ਸੰਦੀਪ ਦੀ ਕਹਿੰਦੀ ਵੀ ਧਰਨ ਵੀ ਹੋਈ ਵੀ ਹੈ, ਕੌਡੀ ਵੀ ਹੋਈ ਵੀ ਹੈ। ਉਹਨੇ ਕਮੈਂਟ ਪੜ੍ਹ ਲਿਆ ਤਾਂ ਇੱਕ ਭੈਣ ਨੇ ਕਮੈਂਟ ਕੀਤਾ ਹੋਇਆ ਸੀ ਵੀ ਸੰਦੀਪ ਦੀ ਧਰਨ ਔਰ ਕੌਡੀ ਚੈੱਕ ਕਰੋ, ਵੀ ਕਈ ਵਾਰ ਵੀ ਉਹਦੇ ਨਾਲ ਵੀ ਇਹ ਪ੍ਰੋਬਲਮ 'ਚ ਫਸ ਜਾਂਦੇ ਆ, ਵੀ ਖੰਘ ਜ਼ੁਕਾਮ ਤਾਂ ਜਿਹੜਾ ਹੈ ਹੈ ਵੀ ਜਿਹੜੀ ਆ ਕੁਛ ਖਪਦਾ ਨਹੀਂ ਵੀ ਉਹਦੇ ਕਰਕੇ। ਭਾਈ ਉਹਦੀ ਭਾਬੀ ਨੇ ਜੀ ਦੋ ਘੰਟੇ ਉਹ ਯੁੱਧ ਮਾਰਿਆ, ਵਿਚਾਰੀ ਨੂੰ ਧਰਨ ਨਹੀਂ ਲੱਭੀ ਹੈਗੀ। ਪਤਾ ਹੀ ਨਹੀਂ ਕਹਿੰਦੀ ਕਿੱਥੇ ਗਈ ਕਿੱਥੇ ਨਹੀਂ ਲੱਭੀ ਗਈ। ਕਦੇ ਅਹ, ਉਹਨੂੰ ਪੁੱਠੀ ਪਾ ਕੇ ਉੱਪਰ ਬਹਿ ਜੇ ਕਰੇ ਹੈ, ਕਦੇ ਉਹਨੂੰ ਸਿੱਧੀ ਪਾ ਕੇ ਉੱਪਰ ਬਹਿ ਜੇ ਕਰੇ। ਜਿਹੜੀ ਪੂਰੀਆਂ ਕਲੋਲਾਂ ਦੋ ਘੰਟੇ ਐਨ ਚੱਲੀਆਂ। ਫਾਈਨਲੀ ਜਿਹੜੀ ਰਿਜ਼ਲਟ ਉਹ ਨਿਕਲਿਆ ਨਹੀਂ ਹੈਗਾ ਵੀ ਧਰਨ ਲੱਭ ਗਈ ਕਿ ਨਹੀਂ ਲੱਭ ਗਈ। ਦੋ ਘੰਟੇ ਜੁੱਧ ਜੱਦ ਮਾਰ ਕੇ ਉਹਨੇ ਵਿਚਾਰੀ ਨੇ ਕਹਿ ਦਿੱਤਾ ਵੀ ਕਹਿੰਦੀ ਹੁਣ ਤੇਰੀ ਧਰਨ ਅਹ, ਕਿਤੇ ਨਾ ਕਿਤੇ ਪਹੁੰਚ ਗਈ ਹੋਣੀ, ਵੀ ਮੈਂ ਕੋਸ਼ਿਸ਼ ਤਾਂ ਕਰੀ ਉਹਨੂੰ ਬੁਲਾਉਣ ਦੀ ਪਰ ਆਈ ਨਹੀਂ ਹੈਗੀ। ਤੇ ਇਹਨਾਂ ਦੇ ਜੀ ਅਮਰੂਦ ਦਾ ਬੂਟਾ ਖੜਾ ਜੀ, ਬਹੁਤ ਵਧੀਆ ਬੂਟਾ ਹੈ, ਇੰਨਾ ਫਲ ਪੈਂਦਾ ਇਹਨੂੰ ਬੇਹਿਸਾਬ। ਪਿੱਛੇ ਜੇ ਡੈਡੀ ਨੇ ਜਮੀ ਡੈਡੀ ਨੂੰ ਪ- ਜਾਂ ਮਸ਼ੀਨ ਜੀ ਡੈਡੀ ਨੇ ਵੀ ਲਵਾ ਲਈ ਤੀ ਨਾ ਜੀ, ਦਾੜੀ ਵੀ ਕਟਾਤੀ ਉਹਨਾਂ ਨੇ ਆਪਣੀ, ਜਦ ਸਿਰ ਦੇ ਵਾਲ ਵੀ ਕਟਵਾਤੇ ਸੀ ਵੀ ਗਰਮੀ ਜੀ ਨੌਰਸਾਂ ਜਿਹਾ ਜਾ ਕੇ। ਤੇ ਹੁਣ ਫੇਰ ਨੌਰਸਾਂ ਜਿਹੀਆਂ ਆਈਆਂ ਵਿੱਚ, ਜਦ ਬੂਟਾ ਵੀ ਵਿਚਾਰਾ ਗੰਜਾ ਕਰਾਤਾ ਤਾ ਡੈਡੀ ਨੇ। ਹੁਣ ਵਾਹਿਗੁਰੂ ਦੀ ਕਿਰਪਾ ਨਾਲ ਸੋਹਣਾ ਫਲ ਦਿੱਤਾ ਨੇ ਇਸ ਵਾਰ, ਪਰ ਹੈ ਬੇਕਦਰੀ, ਉਹ ਅਮਰੂਦ ਥੱਲੇ ਹੀ ਗਿਰੇ ਪਏ ਆ, ਇਹ ਖਾਂਦੇ ਖੁੰਦੇ ਕੋਈ ਨਹੀਂ। ਸਭ ਤੋਂ ਵਧੀਆ ਅਮਰੂਦ ਦਾ ਫਲ ਆਉਂਦਾ ਜੀ, ਕਹਿੰਦੇ ਸੇਬ ਨਾਲ ਤੋਂ ਵੀ ਜ਼ਿਆਦਾ ਗੁਣਕਾਰ ਅਮਰੂਦ ਦੇ ਵਿੱਚ ਹੁੰਦੇ। ਤੇ ਉੱਧਰ ਹੁਣ ਸੁਰਿੰਦਰ ਨੂੰ ਵੀ ਮਿਲ ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਕੀ ਨੂੰ ਆਉਂਦੀਆਂ ਜੀ ਗੱਲਾਂ।
ਅੱਛਾ, ਤੈਨੂੰ ਮਨੀ ਆਰਡਰ ਦੇਖਿਆ, ਤੁਹਾਨੂੰ ਲੱਗਦਾ ਜੀ ਬੋਲੀ 'ਚ ਫਰਕ ਪਿਆ ਵਾ?
ਕਿਉਂ ਗੱਲਾਂ ਨੂੰ ਗੱਲ ਮੱਲਾਂ ਨੂੰ।
ਆਏ ਆ ਆਏ ਹੁੰਦਾ ਜੇ ਸਹੁਰੇ ਪਿੰਡ ਦਾ ਹੁੰਦਾ, ਪੇਕੇ ਪਿੰਡ ਦਾ ਸੱਚੋ ਇੱਕ ਨਹੀਂ ਹੁੰਦਾ। ਉਧਰ ਡੈਡੀ ਗਿਆ ਜੀ
ਪੇਕੇ ਪੇਕੇ ਹੁੰਨੇ ਆ ਜੀ, ਸਹੁਰੇ ਸਹੁਰੇ ਹੁੰਨੇ ਆ, ਅੰਤਰ ਹੈਗਾ ਏ ਥੋੜਾ ਜਿਹਾ।
ਥੋੜਾ।
ਮੈਨੂੰ ਪਰ ਅਮਰੂਦ ਪਸੰਦ ਨਹੀਂ।
ਤੈਨੂੰ ਪਸੰਦ ਨਹੀਂ, ਮੇਰੇ ਮੇਰੇ ਵਾਸਤੇ ਤਾਂ ਤੋੜ ਲੋ ਮੈਂ।
ਭਾਜੀ ਖਾਤਰ ਤੋੜ ਦਿੰਨੇ ਆ।
ਹਾਂ,
ਐ ਤਾਂ ਸੁੱਖੋ ਭੈਣ ਜੀ ਵੀ ਬਹੁਤ ਖਾਂਦੀ ਆ।
ਦੇਖ ਦੇਖ ਕੇ ਨਾ ਵਧੀਆ ਵਧੀਆ ਜੀ ਆ ਦੇਖ ਤਾਂ ਆਹ ਮਾੜਾ ਹੈ ਅਮਰੂਦ, ਦੱਸ ਕਿਧਰੇ ਤੇ
ਦੰਨੇ ਆ
ਕੱਚਾ ਇਹ
ਕੱਚਾ ਹੈ
ਭਾਜੀ, ਆ ਦੇਖਿਓ,
ਕਿਹੜਾ?
ਇਹ ਵੀ ਕੱਚਾ।
ਆ ਦੇਖੋ ਆ ਜੀ।
ਆ ਆ ਪੱਕਾ ਹੈ। ਅੰਨੀ ਆ ਦੇਖ, ਐਡਾ ਸਿਰ 'ਚ ਜੇ ਜੇ ਆ ਸਿਰ 'ਚ ਮਾਰਾ ਨਾ ਅਮਰੂਦ, ਬੇਹੋਸ਼ ਹੋ ਜਾਣਾ ਤਾਂ।
ਅੰਨੀ ਆ ਦੇਖ, ਆ ਦੇਖ ਦੋ ਲੱਗੇ ਵੇ।
ਕਿੱਥੇ ਲੱਗੇ ਪਏ ਮੈਨੂੰ ਤਾਂ ਦਿਖਾ ਨਾ, ਨਾ ਤੋੜ ਲਓ ਉਹਨੂੰ। ਆ ਵੀ ਆ ਵੀ ਠੀਕ ਆ, ਆ ਵੀ ਠੀਕ ਆ,
ਮੇਰਾ ਹੱਥ ਪੀ ਜਾਂਦਾ।
ਲਓ ਵੀ ਠੀਕ
ਆ
ਆ ਵੀ ਠੀਕ
ਆ।
ਦੇਖੋ
ਜ਼ਿਆਦਾ ਫਾਇਦਾ ਤਾਂ ਭਾਜੀ ਇਹਨਾਂ ਦਾ ਹੀ ਹੁੰਦਾ ਖਾਇਆਂ ਦਾ।
ਆ। ਫੜ, ਹਾਂ ਹਾਂ, ਲੈ ਫੜੀ, ਮੈਂ ਦੇਖਾ ਇੱਕ ਮਿੰਟ, ਮੈਂ ਤੋੜਾਂ।
ਫੜਿਓ
ਕਿਹਨੂੰ ਫੜਾ, ਤੈਨੂੰ ਫੜਾ ਕਿ ਅਮਰੂਦ ਨੂੰ?
ਅਮਰੂਦ ਨੂੰ।
ਅੱਛਾ,
ਕੱਚੇ ਤਾਂ ਹੈਗੇ।
ਇਹਨੂੰ ਇਹ ਫੜ ਲਓ।
ਇੱਕ ਤਾਂ ਆਹ ਲੱਗਿਆ ਹੋਇਆ, ਇੱਕ ਆ ਲੱਗਿਆ, ਇੱਕ ਆ ਲੱਗਿਆ ਨਾ ਡੈਡੀ
ਉਹ ਡੈਡੀ ਦਾ ਦਿਲ ਘਟਣ ਲੱਗ ਗਿਆ, ਡੈਡੀ ਦਾ ਦਿਲ ਘਟਣ ਲੱਗ ਗਿਆ, ਕਹਿੰਦਾ ਕੱਚੇ ਤਾਂ ਹੈਗੇ।
ਤੇਰਾ ਨਾ ਮਿਲਣਾ ਤਾਂ
ਆ
ਹਾਂ,
ਮੈਂ ਕਿਹਾ ਗੱਦਰ ਜਿਹੀ ਹੈ
ਇੱਕ ਆ ਰਿਹਾ।
ਉਹ ਕਿੱਥੇ ਆ ਹੈ ਨਾ?
ਹਾਂ
ਹਾਂ
ਤੁਹਾਡੇ ਦੰਦਾਂ ਪਰ
ਆਏ ਗਿਰ ਗਿਆ ਮੇਰਾ।
ਹਾਂ, ਸਾਡੇ ਦੰਦ ਹੈਗੇ ਡੈਡੀ।
ਆ ਲੈ ਫੜ
ਆ ਲੈ ਫੜ, ਆਹ ਉਧਰ ਲੈ। ਡੈਡੀ ਕਹਿੰਦਾ ਮੈਂ ਤੇਰਾ ਕਹਿੰਦਾ ਇਲਾਜ ਕਰਦਾ, ਇਲਾਜ ਡੈਡੀ ਨੇ ਕਰਤਾ ਪੱਕਾ। ਡੈਡੀ ਨੇ ਇੱਧਰ ਲਿਆਉਂਦਾ ਸਮਾਨ।
ਤੇ ਪਦੀਨਾ ਧਨੀਆ
ਲੈ ਕਿਆ ਹੈ ਪੁੱਤ, ਕਿੰਨਾ ਸਵਾਦ ਲਹਾ ਧਨੀਆ ਖਾ ਕੇ ਕਹਿੰਦੀ ਕਿੰਨਾ ਸਵਾਦ ਆ।
ਆ ਦੇ ਖੁਸ਼ਬੂ
ਖਾਦੇ ਖੁਸ਼ਬੂ।
ਪੀਨੇ ਦੀ।
ਪੁਦੀਨਾ ਘੱਟਿਆ, ਜ਼ਿਆਦਾ ਚਾਹੀਦਾ ਤਾਂ ਪੁਦੀਨਾ।
ਇਹ ਬੈਗ ਫੁੱਲ ਦੀਆਂ ਦਾ ਰੱਖ ਪਿੱਛੇ।
ਮੈਂ ਕਾਪੀ ਦੇਖਦੀ ਆ।
ਕਾਪੀ ਕਾਹਤੇ ਦੇਖਦੀ ਇਹਨੂੰ? ਹੈਂ, ਕਾਹਤੇ ਤੂੰ ਆਪਣਾ ਬੈਲ ਕਾ ਬੈਗ ਕਾਹਤੇ ਚੱਕਣ ਦਿੱਤਾ ਇਹਨਾਂ ਨੂੰ ਤਾਂ? ਉਹ
ਉਹ ਮੇਰਾ ਨਹੀਂ
ਹਾਂ,
ਚਲੋ ਚੱਲੀਏ
ਕਿੱਥੇ ਨੂੰ ਚੱਲੀਏ? ਹਜੇ ਅਮਰੂਦ ਦਾ ਹੋਰ ਦੇਖ ਲੈ ਯਾਰ, ਕੰਜੂਸੀ ਕਾਹਨੂੰ ਕਰੀ ਜਾਂਦਾ?
ਪਿੰਡ ਨੂੰ। ਉਹਦੇ ਤਿੰਨ ਅਮਰੂਦ ਸਿੰਦਰ ਲਈ ਫਿਰਦੀ ਆ।
ਜਾਣਾ ਨੀ ਮੈਂ।
ਭਾਜੀ
ਕਾਹਤੇ ਤੂੰ ਤੂੰ ਚੱਲ ਨਾਲ, ਪਰ ਤੂੰ ਤੇਰੀ ਵੀ ਪੜ੍ਹਾਈ ਚੱਲਦੀ ਹੈ।
ਪੇਪਰ ਚੱਲਦੇ ਹੁੰਦੇ ਆ।
ਹਾਂ,
ਕਿੱਡਾ
ਉਹ ਲੱਗਿਆ ਵਾ ਇਹ।
ਕਿੱਥੇ ਆਏ? ਹਾਏ, ਸੁਰਿੰਦਰ ਨੇ ਦੇਖ ਲਿਆ ਅਮਰੂਦ ਕਿੱਥੇ ਲੱਗਿਆ ਪਿਆ।
ਉਹ ਦੇਖੋ ਭਾਜੀ,
ਉਹ ਬੱਲੇ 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 ਬੱਲੇ,
ਹੁਣ ਤੁਹਾਨੂੰ ਇਹਦੇ ਤੇ ਚੜਨਾ ਪੈਣਾ।
ਉਹ ਬੱਲੇ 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 ਬੱਲੇ, ਬਹੁਤ ਬੜਾ ਅਮਰੂਦ ਆ ਬਈ।
ਇੰਨਾ ਬੜਾ ਵੀ ਨਹੀਂ ਹੈਗਾ।
ਓਏ ਹੋਏ ਹੋਏ, ਬਹੁਤ ਬੜਾ। ਲਾ ਫੜੀ, ਮੈਂ ਮੈਂ ਚੜ ਕੇ ਤੋੜਦਾ ਤੁਹਾਡਾ ਨਾ। ਹੁਣ ਸਿੱਧੇ ਪਰ ਨੂੰ ਚੜਨਾ ਪੈਣਾ ਮੈਨੂੰ, ਪੰਗਾ ਇੱਕ ਥੋੜੋ।
ਇਹ ਬਿਲਕੁਲ ਛੋਟਾ ਏ।
ਏ ਬਲੇ ਸੋਨਿਹਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਦੇਖਿਓ ਕਿ ਸੱਟ ਨਾ ਖਾ ਲਿਓ।
ਇੱਕ ਆਏ ਭਾਜੀ ਤੁਹਾਡੇ ਸਿਰ ਤੇ।
ਇੱਕ ਆਏ, ਹਾਂ, ਇੱਕ ਆਏ।
ਆ ਦੇਖੋ,
ਆ ਫੜਿਓ, ਆ ਫੜਿਓ।
ਗਿਰ ਜੂੰਗੀ।
ਇੱਕ ਆਏ ਭਾਜੀ, ਇੱਧਰ ਦੇਖੋ ਆਹ।
ਆਏ ਦੇਖ ਆਏ।
ਹਾਂਜੀ, ਆ ਆ ਵਿੱਚ ਨੂੰ ਜਿੱਥੇ ਤੁਸੀਂ ਹੱਥ ਕਰਨ ਲੱਗੇ।
ਕਿੱਥੇ ਕਾ? ਆਹ ਹਾ ਹਾ, ਉਹ ਲਓ ਫੜੋ ਜੀ, ਫੜੋ।
ਹਾਂ,
ਬਸ ਕਰੋ ਹੁਣ।
ਉਹ ਨਾਲ ਇਹਨਾਂ ਨੂੰ ਨਹੀਂ ਛੱਡਣਾ ਕੋਈ ਵੀ ਅਮਰੂਦ ਖਾਂਦੇ ਨੇ।
ਲੈ ਜਾਓ, ਲੈ ਜਾਓ, ਲੈ ਜਾਓ।
ਇਹ ਬੇਕਦਰੀ ਕਰਦੇ ਅਮਰੂਦਾਂ ਦੀ। ਆਹ ਹੈ ਅਸਲੀ ਅਮਰੂਦ ਤਾਂ ਪਿਲਾ ਪਿਆ ਲੈ।
ਅੱਜ ਤਾਂ ਪੱਕੇ ਦੇ ਮੈਂ ਖਾਈ ਨਹੀਂ ਤੋਂ।
ਉਹ ਤਾਂ ਜਦੇ ਕਹਿੰਦੇ ਸੁੰਡ ਪੈ ਗਏ।
ਲੋ ਬੰਦੇ ਬੰਦੇ ਨਹੀਂ ਕੰਮ ਕਰਦੇ ਚੱਲਦੇ
ਆ ਲੈ ਫੜ ਪੁੱਤ,
ਰੂਮਾ ਫੜ ਲੈ।
ਜਮਾਂ ਹੀ ਪੋਲਾ ਹੋਣਾ।
ਫੜਾ ਦੇ। ਹੋਰ ਤਾਂ ਨਹੀਂ ਕੋਈ ਰਿਹਾ?
ਨਹੀਂ।
ਨਹੀਂ ਜੀ,
ਬੂਟਾ ਪੱਟ ਕੇ ਲੱਦ ਲਾ ਗੱਡੀ 'ਚ, ਦੇਖ ਲਓ।
ਲੱਦ ਲੋ।
ਹਾਂ, ਆ ਵੀ ਆ ਵੀ ਠੀਕ ਆ।
ਐਂ ਕਰ ਲੋ।
ਹਾਂ ਹਾਂ,
ਇੱਕ ਆ ਆਏ।
ਖੜ ਜਾ ਇੱਕ ਮਿੰਟ, ਮੈਨੂੰ ਥੱਲੇ ਉਤਰ ਜਾਣ ਦੇ। ਲੈ ਫੜੀ ਪੁੱਤ।
ਨੂਰ, ਇੱਧਰ ਆ ਜਾਣੀ।
ਲਫਾਫੇ ਚ ਪਾ ਦੀ ਮਰੂਦਾਂ ਨੂੰ।
ਪਾਉਣੀ ਪਾਉਣੀ। ਇੱਕ ਆਏ ਭਾਜੀ, ਇੱਕ ਆਏ ਆਏ, ਇੱਕ ਆਏ
ਭਾਜੀ ਤਾਂ ਇੱਕੇ ਆ, ਜਿਹੜਾ ਕਹਿੰਦੇ ਸੀ ਇੱਕ ਭਾਜੀ ਆਏ, ਭਾਜੀ ਤਾਂ ਇੱਕੇ ਆ।
ਆਏ ਇੱਕ।
ਕੋਲ ਖੜਾ ਵੀ ਨੀ ਤੋੜਦੀ।
ਮੇਰੇ ਹੱਥ 'ਚ ਅਮਰੂਦ ਹੈ।
ਉਹਦਾ ਹੱਥ ਨਹੀਂ ਜਾਣਾ ਅਮਰੂਦ ਆ। ਇਹ ਨਹੀਂ, ਇਹ ਪੱਕਾ ਨਹੀਂ ਹੁੰਦਾ ਹੈਗਾ। ਫੜੇ ਬਹੁਤ ਆ, ਮੈਂ ਕਹਿੰਦਾ।
ਹਾਏ, ਸਾਹ ਰੁਕਦਾ ਮੇਰਾ।
ਹਾਏ, ਤੂੰ ਤੇ ਬੋਲੀ ਤੇ ਤੂੰ ਬੋਲਣਾ ਕੁਛ ਵੀ ਤੇ ਸਾਹ ਨਹੀਂ ਰੁਕਣਾ ਚਾਹੀਦਾ ਤੇਰਾ।
ਖੜੀ ਹੋ, ਖੜੀ।
ਹਾਂ ਚੱਲ ਲੈ ਫੜ ਲੈ ਤੂੰ ਆਪਣੀ ਭਾਬੀ ਦੇ ਮਦਦ ਕਰਾ ਦੇ, ਤੂੰ ਅਮਰੂਦ ਫੜ ਲੈ।
ਲਫਾਫੇ ਚ ਪਾ ਲਾ ਸਿੰਦਰ ਇਹਨਾਂ ਨੂੰ, ਲਫਾਫਾ ਲਿਆ।
ਅਮਰੂਦ ਖਾਓ, ਪ੍ਰਭੂ ਦੇ ਗੁਣ ਗਾਓ।
ਮੇਰਾ ਢਿੱਡ ਦੁਖਦਾ ਬਹੁਤ।
ਅਮੀਰਾ ਧਨਿਆ ਲਫਾਫੇ ਪਾ,
ਹਟ ਜਾਣਾ ਜਿਹੜਾ ਡੈਡੀ ਨੇ ਚਟਣੀ ਕੁੱਟਣ ਵਾਲਾ ਸੌਦਾ ਲਿਆਉਂਦਾ ਨਾ, ਇਹਦੇ ਨਾਲ ਫਰਕ ਪੈਣਾ।
ਉਹਦੇ ਵਿੱਚ ਪਾ ਦੇ, ਉਹਦੇ ਵਿੱਚ ਪਾ ਦੇ।
ਹਾਂਜੀ,
ਲਿਆਓ ਜੀ, ਲਫਾਫਾ ਹੈਗਾ ਏ।
ਲਿਫਾਫਾ ਹੋਰ ਲਿਆਉਂਦਾ। ਪੁਦੀਨਾ ਤਾਂ ਇੱਥੇ ਮਿਲ ਜਾਣਾ ਵਾ ਨਾ, ਉਹ ਮੁੱਲੇ ਲੈ ਜੂੰਗਾ ਥੋੜਾ ਬਹੁਤਾ। ਪਿਛਲੇ ਸਾਲ ਇੰਨਾ ਖੜਾ ਤਾਂ ਪੁਦੀਨਾ, ਡੈਡੀ ਇਹਨਾਂ ਨੇ ਇੱਕ ਵਾਰ ਕੁੜੀਆਂ ਨੇ ਤੇਰੀਆਂ ਨੇ ਚਟਣੀ ਨਹੀਂ ਬਣਾਈ ਹੈਗੀ।
ਅੱਛਾ,
ਹਾਂ, ਹੁਣ ਇਹ ਲੱਭਦੀਆਂ ਫਿਰਦੀਆਂ ਵੀ ਪੁਦੀਨਾ ਕਿਧਰੇ ਤੇ ਮਿਲ ਜਾਵੇ ਸਾਨੂੰ।
ਹੁਣ ਮੈਂ ਉਹ ਲਾਇਆ ਹੈ।
ਹਾਂ, ਇਹ ਤਾਂ ਗਰਮੀ ਗਰਮੀ 'ਚ ਬਹੁਤ ਫਲਣਾ ਪਾਣੀ ਪਏ।
ਬਹੁਤ ਵਧੀਆ ਚੀਜ਼ ਹੈ ਇਹ।
ਹਾਂ
ਕੱਲ ਲਾਇਆ ਭਾਜੀ।
ਕੱਲ ਲਾਇਆ ਮੈਂ ਜੜਾਂ, ਉਹ ਜੜਾਂ ਵੀ ਹੁੰਦਾ ਹੁਣ।
ਉਹ ਚੱਕ ਉੱਪਰ ਨੂਰ, ਫੜਾਈ ਉਹ ਫੜ।
ਹਾਂ,
ਕਹ ਜੜਾਂ ਲੈ ਕੇ ਜੜਾਂ ਲੈ ਜਾਓ।
ਹੋ ਗਿਆ।
ਨਾ ਹੈਗੀਆਂ ਜਿਹੜਾ ਤਾਂ ਮੇਰੇ ਖੜਾ ਹੈ ਹੁਣ, ਉਹਨੇ ਦੁਬਾਰਾ ਹੋਣਾ ਵਿਚਾਰੇ ਨੇ।
ਅਹ ਫਿਰ ਸਾਡੇ ਸੁੱਕ ਗਿਆ ਨਾ ਬਹੁਤ ਆ ਪਿੱਛੇ।
ਹਾਂ, ਕੋਈ ਨਹੀਂ, ਰਹਿਣ ਦੇ ਪੁੱਤ,
ਗੱਡੀ ਥੱਲੇ ਵੜ ਗਈ।
ਇੱਕ ਲਫਾਫਾ ਹੋਰ ਦੇ ਦੇ ਸਿੰਦਰ।
ਜਿਹੜੇ ਰਹਿ ਗਏ ਥੱਲੇ। ਇੱਕ ਲਿਫਾਫਾ ਹੋਰ ਦੇ ਦੇ ਉਹਨੂੰ, ਹੋਰ ਵੀ ਸਮਾਨ ਲੈ ਜਾਣਾ।
ਨਿੱਕਰ
ਉਹ ਕਹਿੰਦੇ
ਨਹੀਂ, ਉਹ ਥੋੜੀ ਜਿਹੀ ਨਿੱਕ।
ਪਾਉਣੀ ਆ ਰੀਤ ਦੀ,
ਹਾਂ, ਕਿਆ ਚੀਜ਼?
ਰੀਤ ਦੀ ਨਿੱਕਰ ਪਾਉਣੀ।
ਅੱਛਾ ਅੱਛਾ, ਕਿਆ ਹੋ ਗਿਆ ਪੁੱਤ? ਅਮਰੂਦ
ਸਾਰੇ ਕੱਪੜੇ ਕਿਵੇਂ ਲਵੇੜੇ ਆ?
ਇੱਕ ਨਹੀਂ ਹੈ ਫਿਰ ਨਾਨਕੇ ਘਰ ਇੱਕ ਨਹੀਂ ਹੁੰਦਾ ਹੁੰਦਾ ਕੰਮ ਗਾ। ਹੋ
ਝਾੜੀਏ।
ਕਿਆ ਕਹਿੰਦੀ, ਕਿਆ ਕਰਨ ਗਈ ਤੀ? ਹੋ
ਖੋਲ।
ਉੱਥੇ ਖੜੀ ਰਹੀ ਕਿ ਤੁਹਾਡੇ ਰੰਗ ਰੰਗ ਬਹੁਤ ਕੱਚਾ
ਚੱਕੀ ਆ ਪਾਈ ਲਫਾਫੇ ਚ।
ਡੈਡੀ।
ਕਹਿੰਦੀ ਵੀਰੇ ਨੇ ਬੁਲਾਇਆ ਪਹਿਲਾਂ ਮੈਨੂੰ ਕਹਿੰਦੀ।
ਅੱਛਾ ਜੱਸੂ ਨਾ,
ਆਹੋ, ਜੱਸੂ ਨੇ ਬੁਲਾਇਆ ਜੇ ਚਲੀ ਗਈ।
ਅੱਛਾ ਅੱਛਾ,
ਆਹੋ।
ਆ ਗਾ।
ਹੈਗਾ ਲਿਫਾਫਾ ਲਿਆਈ ਉਹ ਉਧਰ ਲੱਗੀ ਸਮਾਨ ਪਾਉਣ ਵਿੱਚ ਉਹਦੇ।
ਲੈ ਦੇ ਟਰੱਕ ਦੇ ਵਿੱਚ।
ਧਰਨ ਧੁਰਨ ਨੂੰ ਪੁੱਛ ਲੈ ਵੀ ਲੱਭ ਗਈ ਕਿ ਨਹੀਂ, ਪੁੱਛੀ ਤੂੰ ਦੱਸ ਦੇ।
ਖਾਜੀ ਕਿਤੇ ਖਾ ਲਈ ਰੋਟੀ?
ਦੇਸੀ ਵੈਦ ਸੁਰਿੰਦਰ ਕੌਰ।
ਕਿਉਂ,
ਹਾਂ
ਕਹਿੰਦਾ ਤਾਂ
ਫਰਕ ਪੈ ਗਿਆ?
ਇੱਕ ਹਾਂ ਇਹਦਾ ਇਹਦਾ
ਸ਼ੂ ਕਰ,
ਫਰਕ ਹੈ, ਰੋਟੀ ਖਾ ਲਈ ਜੇ।
ਚੱਲ ਸ਼ੂ ਕਰ।
ਰੋਟੀ ਖਾ ਲਈ
ਓਏ ਸੰਦੀਪ, ਤੂੰ ਫਰਕ ਪਿਆ?
ਹਾਂ, ਪੈ ਗਿਆ।
ਲੈ, ਇਹ ਤਾਂ ਬਹੁਤ ਧੰਨਵਾਦ ਹੈ ਵੀ ਤੇਰਾ।
ਪੈ ਗਿਆ ਐ ਤਾਂ। ਹਾਂ ਸੁਰਿੰਦਰ ਦਸ ਰੁਪਏ ਦਸ ਰੁਪਏ ਚ ਇਲਾਜ ਕਰਦੀ ਹੈ
ਰੀਤਾ
ਫਰੀ।
ਉਹ ਫਰੀ ਨਹੀਂ, ਦਸ ਰੁਪਏ ਨੇ ਕਿਆ ਕਹਿੰਦੀ, ਚਾਹੇ ਗੁਰਦੁਆਰੇ 'ਚ ਪ੍ਰਸਾਦ ਲੈ ਕੇ ਚੜਾ ਦੋ, ਨਹੀਂ ਕਹਿੰਦੀ ਗੋਲਕ 'ਚ ਪਾ ਦਿਓ।
ਹਾਂ
ਇਹਦਾ ਮਤਲਬ ਇਹਦੇ ਕੋਲ ਗੁਣ ਹੈਗਾ ਕੋਈ ਨਾ ਕੋਈ, ਤਾਂ ਹੀ ਕਿਹਾ ਇਹਨੇ।
ਹਾਂ, ਤਾਂ ਠੀਕ ਹੈ ਫਿਰ।
ਹਾਂ ਜੇ ਗੁਣ ਨਾ ਆਉਂਦਾ ਫਿਰ ਇਹਨੇ ਕਹਿਣਾ ਤਾਂ ਵੀ ਦੋ ਸੌ ਰੁਪਏ ਮੈਨੂੰ ਦੇ ਦਿਓ,
ਨਾ ਮੈਂ ਆਪ ਨਹੀਂ ਲੈਂਦੀ।
ਵੀ ਜਾਂਦੇ ਚੋਰ ਦੀ ਲਗੋਟੀ ਹੋ ਸਹੀ।
ਨਹੀਂ।
ਹੈਂ, ਟਾਕੀਆਂ
ਕਿਆ ਹੋ ਗਿਆ
ਫਾਇਦਾ ਹੋਣਾ ਚਾਹੀਦਾ, ਕੁਝ ਵੀ ਹੋਇਆ,
ਕਰਦੀ ਹੈ,
ਉਹ ਬੁੱਬੇ, ਕਿਆ ਕਿਆ ਕਰਤਾ?
ਚਾਹੇ ਮਾੜਾ ਹੀ ਹੋ।
ਟਾਕੀਆਂ ਲਾਉਂਦੀ ਆ।
ਹਾਂ ਕਿਆ ਹੋ ਗਿਆ?
ਹੁਣ ਤਾਂ ਟਾਕੀਆਂ ਨੂੰ ਲੋਕ ਲਾ ਕੇ ਨਹੀਂ ਬਹਿੰਦੀ।
ਅੱਛਾ ਟਾਕੀ, ਹਾਂ ਇਹਨੇ ਅੱਜ ਟਾਕੀ ਗੱਡੀ ਲੌਕ ਕਰ ਲਈ ਜਿੰਦਰ ਤੇ ਫਿਰ ਮੈਨੂੰ ਟੀਟੂ ਦਿਖਾਉਣ ਲੱਗ ਗਈ। ਹੈ ਟਿੱਡੀ?
ਉਰੇ ਮੇਰੀ ਗੱਲ ਸੁਣ, ਫਿਰ ਮੈਂ ਮਾਰੂੰਗੀ ਨਹੀਂ।
ਆ ਚੱਕ ਲੈ ਬਰੂਸ ਵਾਲਾ ਵੀ, ਫਿਰ ਭੁੱਲ ਜਾਂਦੇ ਨੇ।
ਜਾਂ ਸਾਰੇ ਵਿੱਚ ਬਹਿੰਦੇ ਨੇ ਜਦ ਬੈਠੀ ਦਾ ਗੱਡੀ।
ਫਿਰ ਕਹਿ ਦਿੰਦੀ ਮਾਰੀ ਨਾ।
ਹੂੰ
ਹਾਂ,
ਉਹ
ਮੈਂ ਨਹੀਂ ਬੈਠੀ ਦਾ।
ਧੁੱਪ ਲਿਆਓ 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 ਲਿਆਓ।
ਭਾਜੀ ਰੱਖ ਲਓ ਫਿਰ, ਇਹ ਭੁੱਲੇ ਜਾਣਾ।
ਧੰਨਵਾਦ ਤੁਹਾਡਾ ਬਹੁਤ ਬਹੁਤ ਭਾਈ, ਤੁਸੀਂ ਬੂਟਾ ਸੰਭਾਲਿਆ।
ਨਾ ਆ ਜਾ, ਕਿੱਥੇ ਗਈ ਸੀ?
ਹਾਂ ਅਮਰੂਦ,
ਬਹੁਤ ਦੇਰ ਦਾ ਬੂਟਾ ਹੈ
ਮਿੱਠੇ ਬਹੁਤ ਆ ਭਾਜੀ।
ਹਾਂ ਅਮਰੂਦ ਮਿੱਠੇ ਬਾਕੀ।
ਤਿੰਨ ਕਿਹੜਾ ਲੱਗਦੇ ਇਹਨੂੰ।
ਹਾਂ
ਕੱਲ ਉਹ ਤੋੜ ਲੈ ਗਏ ਪੰਜ ਸੱਤ ਅਮਰੂਦ, ਟੱਪਰੀਆਂ ਤੇ ਆਏ ਤੇ ਭਾਈ ਭਰਜਾਈ
ਹਾਂ, ਇਹਦਾ ਭਾਈ ਆਇਆ ਤਾਂ
ਅੱਛਾ ਅੱਛਾ।
ਆਏ ਤੇ ਮਾਮੇ ਦਾ ਮੁੰਡਾ, ਉਹ ਤੋੜ ਲੈ ਗਏ।
ਉਹ ਲੈ ਗਏ।
ਬੀਬੀ ਦਾ ਕਿਆ ਹਾਲ ਚਾਲ ਠੀਕ ਹੈ?
ਬੀਬੀ ਠੀਕ ਹੈ ਹੁਣ ਤੱਕ।
ਕਾਇਮ ਹੈ, ਨੂੰਹ ਦੇ ਹੱਥ ਦੀਆਂ ਰੋਟੀਆਂ ਲੱਗੀ ਖਾਣ, ਕਾਇਮ ਹੋ ਗਈ।
ਹਾਂਜੀ ਹਾਂ। ਹਾਂ ਲੈ।
ਮੈਂ ਕਹਿੰਦਾ ਜੱਗੇ ਨਾਲ ਤਕੜੀ ਹੋਊਗੀ।
ਲਾ ਨਾ ਵਧੀਆ, ਪਰ ਟੈਨਸ਼ਨ ਵੀ ਹੁੰਦੀ ਹੈ ਸਿਆਣੇ ਨੂੰ।
ਲੈ, ਟੈਨਸ਼ਨ ਕੋਈ ਨਹੀਂ ਹੋਣਾ।
ਹੁਣ ਕੋਈ ਟੈਨਸ਼ਨ ਹੈ ਨਹੀਂ, ਹੁਣ ਪੱਕੀਆਂ ਪਕਾਈਆਂ ਮਿਲਦੀਆਂ।
ਹਾਂ ਹਾਂ,
ਚੱਲੀਏ ਜੀ ਹੁਣ।
ਫਰਕ ਪੈ ਜਾਂਦਾ ਭਾਜੀ।
ਤੁਰੀ ਤੂੰ ਕਿਧਰੇ ਹੋਰੇ ਪਾਸੇ ਨੂੰ ਫਿਰਦੀ ਆ, ਉਹ ਕੋਈ ਜਿਹੜਾ ਪਰਕਰਮਾ ਕਰਦੀ ਫਿਰਦੀ ਹੁੰਦੀ ਡੈਡੀ ਪਰ ਨੂੰ।
ਚੰਗਾ ਡੈਡੀ। ਹਾਂ,
ਚੰਗਾ ਚੰਗਾ, ਠੀਕ। ਰੋਟੀ ਰੋਟੀ ਖਾ ਲਈ ਹੋ ਜਾ ਕੇ, ਪਨੀਰ ਕੁੱਟ ਕੇ ਚਟਨੀ ਖਾ ਖਾ ਕੇ ਖਾਈ ਰੋਟੀ ਤੇ ਟੀਕਾ ਲਾ
ਹਾਂ
ਚੰਗਾ ਮੋਟੀ।
ਹੋ ਜਾਣਾ ਫਰਕ ਤੈਨੂੰ ਪੈ ਜਾਣਾ।
ਚਲ ਠੀਕ ਹੈ ਬਾਈ,
ਹਾਂ,
ਚੰਗਾ।
ਇਹ ਮੋਟੀ ਕੌਣ, ਤੂੰ ਹੈ ਕਿ ਸਰਿੰਦਰ ਆ?
ਬਾਏ।
ਨੂਰ ਨੂੰ ਕਿਹਾ।
ਉਹ ਤਾਂ ਜਮੀ ਪਤਲੀ ਜੀ ਆ।
ਕੋਈ ਨਾ ਵਿੱਕੀ ਚੱਲ।
ਹਾਂ
ਹੈ ਤੈਨੂੰ ਨਹੀਂ ਛੱਡਣਾ।
ਜਾਣਾ
ਇਹਨੂੰ ਉਰੀ ਰੱਖ ਲੈਨੇ, ਅਸੀਂ ਛੱਡ ਆਉਂਗੇ ਇਹਨੂੰ।
ਰੀਤ ਆ ਜਾ।
ਨਾ ਜਾਣਾ ਨਹੀਂ, ਜਾਣਾ ਨਹੀਂ।
ਭਾਜੀ ਰੱਖ ਲਿਆ ਇਹਨੂੰ ਉਰੀ,
ਕੱਲ ਛੁੱਟੀ ਹੋਆ ਰਹਿ ਜਾ।
ਰੱਖ ਲਓ, ਮੈਂ ਤਾਂ ਕੁਛ ਨਹੀਂ ਕਹਿੰਦਾ ਹੈਗਾ।
ਅਸੀਂ ਰੱਖ ਲੈਨੇ ਆ। ਮੈਂ
ਕੱਲ
ਹੁਣ ਤਾਂ ਸਕੂਲ ਪੜ੍ਹਨ
ਤੇ ਜੀ
ਛੁੱਟੀ ਹੋਆ।
ਲੱਗ ਗਈ, ਜਾਂ ਸਕੂਲ ਨਹੀਂ ਤੇ ਪੜ੍ਹਦੀ?
ਸ਼ਾਇਦ ਇਹਨਾਂ ਨੂੰ ਨਹੀਂ ਹੈਗੀ, ਆਇਆ ਨਹੀਂ ਮੈਸੇਜ।
ਕੱਲ ਛੁੱਟੀ ਆ ਸਾਰਿਆਂ ਨੂੰ।
ਇਹਨਾਂ ਨੂੰ ਨਹੀਂ ਮੈਸੇਜ। ਕਾਲ ਅਕੈਡਮੀ ਹੈ, ਕਾਲਾ ਮਾਸਟਰ ਭੂਈ ਦੇ ਸਕੂਲ ਪੜ੍ਹਦੀ ਏ।
ਛੁੱਟੀ ਤਾਂ ਹਰੇਕ ਤੇ ਆ, ਸਰਕਾਰੀ ਛੁੱਟੀ ਆ।
ਹਾਂ, ਉਹ ਕੋਈ ਛੁੱਟੀ ਕਰਦਾ ਹੀ ਨਹੀਂ।
ਸਰਕਾਰੀ ਕਾਹਦੀ ਵੀ ਹੈ ਪਤਾ ਕੁਛ?
ਉਹ ਨਹੀਂ ਕਰਦੇ,
ਸ਼ਿਵਰਾਤਰੀ।
ਫੇਰ ਤਾਂ ਛੁੱਟੀ ਆ, ਫੇਰ ਛੁੱਟੀ ਆ।
ਉਹ ਨਹੀਂ ਕਰਦੇ ਉਹ
ਸ਼ਿਵਰਾਤਰੀ।
ਹਾਂ ਉਹ ਨਹੀਂ ਕਰਦੇ,
ਛੁੱਟੀ ਹੁੰਦੀ ਹੈ।
ਮੈਸੇਜ ਆਊਗਾ।
ਸ਼ਾਮ ਤੱਕ ਲੱਗ ਜੂ ਪਤਾ।
ਯਾਰ, ਕਾਰ ਅਕੈਡਮੀ ਵਾਲੀ ਛੁੱਟੀ ਉਹ ਨਹੀਂ ਕਰਦੇ, ਕੋਈ ਛੁੱਟੀ ਵੀ
ਹਾਂ
ਕਰਨਗੇ।
ਹੋਵੇ ਚਾਹੇ।
ਨਾ ਕਰਦੇ ਆ ਮੈਂ ਵੀ।
ਉਹ ਹੁੰਦੇ ਆ ਡੈਡੀ, ਉਹ ਸਾਰੇ ਧਰਮ ਇੱਕ ਬਰਾਬਰ ਹੁੰਦੇ ਆ।
ਉਹ ਬਹੁਤ ਘੱਟ ਕਰਦੇ ਆ ਬੋਰਡ ਬੂਟ ਸਾਹਿਬ ਇਹਨਾਂ ਦਾ ਇੱਕ ਸੌ ਬਾਰਾਂ ਤੇਰਾਂ ਸਕੂਲ ਹੈ।
ਹਾਂ ਉਹ ਗੱਲ ਵੱਖਰੀ ਹੈ ਵੀ ਨਹੀਂ ਕਰੂਗੇ। ਹਾਂ ਹਾਂ ਇੱਕ ਸੌ ਬਾਰਾਂ ਤੇਰਾਂ ਸਕੂਲ ਆ, ਸਹੀ ਗੱਲ ਆ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਤੁਹਾਨੂੰ।
ਭਾਜੀ।
ਖਮਾਣੋ ਆਏ ਸੀ ਜੀ ਤੇ ਫਿਰ ਮਹਾਂ ਵੀ ਸ਼ਰਮਾ ਗਾਰਮੈਂਟ ਆ, ਗਰਮੀ ਸ਼ੁਰੂ ਹੋ ਗਈ, ਰੀਤ ਅੰਦਰ ਜਾਣਾ ਮੰਨਦੀ ਨਹੀਂ ਹੈਗੀ, ਸੰਦੀਪ ਅੰਦਰ ਚੱਲ ਗਈ। ਤੇ ਪਹਿਲਾ ਸਵਾਗਤ ਆ ਜੀ ਇਹਦਾ, ਇਹ ਵੀ ਬਹੁਤ ਜ਼ਰੂਰੀ ਹੈ। ਨਹੀਂ ਪੁੱਤ ਇੱਕ ਮਿੰਟ, ਚਲੋ ਚਲੋ ਅੰਦਰ ਚਲੋ, ਅੰਦਰ ਚਲੋ, ਚਲੋ ਵੀ ਅੰਦਰ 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 ਚਲੋ ਵੀ। ਮਿਲੋ ਇੱਧਰ ਬੜੇ ਵੀਰ ਨੂੰ, ਇੱਧਰ ਛੋਟੇ ਨੂੰ ਵੀ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਹੁਣ ਇਹ ਸੰਦੀਪ ਤੇਰੇ ਨਾਲ ਕਿਹੜਾ ਵੀਰ ਪੜਿਆ ਪਿਆ ਨਾ ਦੋਵਾਂ ਚੋਂ?
ਦੋਨੇ।
ਦੋਨੇ ਪੜ੍ਹੇ ਪਏ ਆ। ਇਹ ਵੀ ਤਾਂ ਹੀ ਭੱਜਦੀ ਉੱਥੇ ਨੂੰ ਕਹਿੰਦੀ ਵੀਰ ਬੰਟੀ ਵੀ, ਬੰਟੀ ਵੀਰ ਕਿਆ ਕਹਿੰਦੀ ਹੁੰਦੀ, ਰਵੀ, ਰਵੀ ਵੀਰ ਕੋਲ ਜਾਣਾ ਹੈ।
ਮੈਂ ਲੈ ਨਾ ਰਵੀ ਹੈ ਨਾ ਦਾ।
ਹੁਣ ਵੀਰ ਨੇ ਐਤਕੀ ਤਾਂ ਕੈਨੇਡਾ ਵਾਲੀਆਂ ਟੋਪੀਆਂ ਲਿਆਉਂਦੀਆਂ ਪਈਆਂ, ਲੋਗੋ ਵਾਲੀਆਂ, ਖਿੱਚਿਆ ਪਿਆ ਕੰਮ। ਪਰ ਇਹ ਸਾਡੇ ਕੰਮ ਦੀ ਨਹੀਂ, ਟੋਮੀ ਵੀ ਪਈ ਆ ਪਿੱਛੇ। ਲੈ ਫੜ, ਮੈਂ ਨਾ ਟੀ ਸ਼ਰਟਾਂ ਦੇਖਣੀਆਂ, ਦੋ ਕੁ ਟੀ ਸ਼ਰਟਾਂ ਹੀ ਲੈ ਲੈਂਦੇ ਗਰਮੀ।
ਤੁਹਾਡੀ ਸ਼ਾਪਿੰਗ ਨਾ ਖਤਮ ਹੋ ਗਈ।
ਦੇਖਿਆ ਗੱਲ ਮਾਰੀ ਟਿਕਾ ਕੇ, ਆਪਣੇ ਨਾ ਦੱਸੀ ਵੀ ਪੰਜ ਹਜ਼ਾਰ ਦਾ ਬਿੱਲ ਬਣਾ ਕੇ ਆਈ ਉੱਥੇ ਸੂਟਾਂ ਦਾ ਉੱਧਰਲੀ ਸਾਈਡ।
ਆ ਮੈਂ ਤਾਂ ਮਜ਼ਾਕ ਕਰਿਆ ਤਾ,
ਹਾਂ ਮਜ਼ਾਕ ਹੈ, ਜੇ ਮੈਂ ਹੁਣ ਵੀਡੀਓ 'ਤੇ ਬੋਲਦਾ, ਪਹਿਲਾਂ ਇਹਨੇ ਕਿਹਾ ਵੀ ਮਜ਼ਾਕ ਕਿਹਾ ਨਾ ਨੇ
ਸਹੀ ਹੈ, ਸਹੀ ਹੈ। ਬਾਹ ਕਿਹਾ ਕਿਹਾ ਸੀ। ਹਾਂਜੀ,
ਮਜ਼ਾਕ ਲੈ।
ਵੀ ਪੰਜ ਹਜ਼ਾਰ।
ਪਰ ਮੈਂ ਇੱਕ ਗੱਲ ਜ਼ਰੂਰ ਕਹੀ ਸੀ, ਪੰਜ ਹਜ਼ਾਰ ਦੀ ਕੱਲੀ ਲੇਬਰ ਪਈ ਹੈ, ਉਹਦੇ ਪੰਜ ਹਜ਼ਾਰ ਸੂਟ ਮਿਲ ਗਏ ਸਾਰੇ।
ਹਾਂ ਚੱਲ ਇਹਦਾ ਚੱਲੀ ਜਾਂਦਾ, ਹੱਸਦਿਆਂ ਦੇ ਘਰ ਵੱਸਦੇ।
ਘਰ ਬਸ
ਵਿਆਹ ਵੀ ਦੋ ਦੇਖੇ ਆ।
ਹਾਂ
ਕਾਲਰ ਲਈ ਬਗੈਰ ਕਾਲਰ ਦੇ
ਮੈਂ ਕਹਿੰਦਾ ਯਾਰ ਕਾਲਰ ਵਾਲੀ ਦੇ ਦੇ ਮੈਨੂੰ, ਇਹ ਮੈਨੂੰ ਜ਼ਿਆਦਾ ਖੁੱਲ੍ਹੀ ਜਿਹੀ ਲੱਗਦੀ ਹੁਣ। ਮੈਨੂੰ ਮੈਨੂੰ ਐਂ ਲੱਗਦਾ ਵੀ ਮੈਨੂੰ ਸ਼ਰਟ ਖੋਲ੍ਹ ਕੇ ਪਾ ਕੇ ਟਰਾਈ ਕਰਕੇ ਦੇਖਣੀ ਪੈਣੀ ਇੱਕ ਵਾਰ।
ਉਹ ਖੋਲੀ ਫਿਰ ਜਨਾਬ।
ਹਾਂ
ਮੈਨੂੰ ਇਹ ਲੱਗਦਾ ਤੁਹਾਡਾ weight ਬਹੁਤ ਲੂਜ਼ ਹੋ ਗਿਆ।
ਵੇਟ ਲੂਜ਼ ਹੋ ਤਾਂ ਗਿਆ, ਪਰ ਹੁਣ ਮੈਨੂੰ ਐਂ ਹੋਈ ਜਾਂਦਾ ਨਾ ਜਿਹੜਾ ਉਹ ਕੰਮ ਖਰਾਬ ਕਰਦਾ ਸਾਲਾ। ਕੋਈ ਮੈਨੂੰ ਯਾਰ ਮਾਡਰਨ ਜੀ ਦਿਖਾ ਜੀ, ਕਹਿਣਾ ਆ ਪਈ ਆ ਦੇਖ ਤਾਂ ਮਾਡਰਨ ਬਣ ਜੀਏ।
ਇਹ ਵੀ ਦੇ ਦਾ ਡਬਲ ਐਕਸਲ
ਅੱਛਾ, ਆਪ ਲੈਣੀ ਆ ਬ੍ਰਾਂਡ ਚੀਜ਼, ਅਸੀਂ ਕਹਿ ਦਈਏ
ਆਹ ਉਧਰ ਟੋਪੀ ਲੈ ਕੇ ਆ ਗਈ, ਕਹਿੰਦੀ ਮੈਂ ਟੋਪੀ ਲੈਣੀ ਹੈ। ਲੈ ਟਿੱਡੀ
ਨਾ ਪੁੱਤ।
ਮੈਂ ਲੈਣੀ ਹੈ।
ਨਹੀਂ ਪੁੱਤ, ਇਹ ਤਾਂ ਬੱਚਿਆਂ ਵਾਲੀਆਂ ਟੋਪੀਆਂ ਨੀ।
ਤੈਂ ਕਿਆ ਕਰ ਰਹੀ ਹੈ? ਵਾਹਿਗੁਰੂ ਸਤਿਨਾਮ। ਅੱਛਾ ਤੁਹਾਡਾ ਮੁੰਡਾ ਕਿੱਧਰ ਗਿਆ? ਉਹ ਮੁੰਡਾ ਬਹੁਤ ਵਧੀਆ ਡੀਲ ਕਰਦਾ ਯਾਰ ਉਹ।
ਬਾਹਰ ਵਾਲੀ ਉਹ ਪੈਂਟਾਂ ਦੀ ਕਟਿੰਗ ਕਰਾਉਣ ਗਿਆ ਕਸਟਮਰ ਦੀ ਆਉਣੇ ਵਾਲੀ ਹੈ।
ਹਾਂ ਅੱਛਾ ਅੱਛਾ ਅੱਛਾ,
ਰੰਗ ਦੋ ਹੈ, ਇੱਕ ਆ ਰੰਗ ਹੈ ਜੀ।
ਆਹੀ ਰੰਗ ਸੋਹਣਾ ਲੱਗਦਾ।
ਕਿਹੜਾ ਜਿਹੜਾ ਮੈਂ ਪਾਉਣ ਲੱਗਿਆ, ਨਜ਼ਰ ਨਾ ਲਾ ਦੀ।
ਹੂੰ ਲੋ,
ਹੁਣ ਇਹ ਪੰਗਾ ਹੋ ਜਾਣਾ
ਛੋਟੀ ਆ,
ਜਦ ਹੁਣ ਮੈਂ ਪਾ ਤਾਂ ਲੈਣੀ ਇਹ ਜਾਂ ਜਾਂ ਖੋਲਣੀ ਹੈ, ਫਿਰ ਨਾਲ ਪੱਗ ਦਾ ਚੱਕਰ ਪੈਂਦਾ ਨਾ।
ਖੋਲਣੀ ਨੀ ਫਰਕ ਹੈ।
ਐ ਤਾਂ ਮੈਂ ਖੋਲੂੰਗਾ ਹੀ।
ਉਹ ਤਾਂ ਉਹ ਤਾਂ ਇਹਦਾ ਸਟ੍ਰੈਚੇਬਲ ਹੈ, ਟਾਇਟ ਸਟ੍ਰੈਚੇਬਲ ਹੁੰਦੀ ਹੈ।
ਠੀਕ ਆ ਫਿਟਿੰਗ।
ਜਿੱਪ ਵੀ ਖੁੱਲੀ ਹੋ ਫਿਰਦੀ ਤੀ।
ਵੀਡੀਓ ਚੱਲਦੀ ਆ।
ਆ ਆ ਠੀਕ ਹੈ ਇਹਦੀ ਫਿਟਿੰਗ।
ਪਰ ਟ੍ਰਿਪਲ ਐਸ ਪਿਛਲੇ ਸਾਲ, ਪਰ ਐਤਕੀ ਡਬਲ ਐਸ, ਕਿੰਨਾ ਫਰਕ ਹੋ ਗਿਆ, ਇੱਕ ਸਾਈਜ਼ ਦਾ ਛੋਟਾ ਹੋ ਗਿਆ।
ਫਰਕ ਪੈ ਗਿਆ। ਹਾਂ, ਇੱਕ ਇੱਕ
ਸ਼ਰਮੇ ਦੁਕਾਨ ਦੇ ਕਰਤਾ।
ਕਰਤਾ ਸ਼ਰਮਾ ਨੇ ਜਿਹੜਾ ਜ਼ੋਰ ਸਾਲਾ ਮੈਂ ਮਾਰਿਆ, ਉਹ ਨਹੀਂ, ਉਹ ਤਾਂ ਕਿਤੇ ਗਿਆ ਆ। ਜਿਹੜਾ ਵੀਹ ਵੀਹ ਕਿਲੋਮੀਟਰ ਸਾਈਕਲ ਚਲਾਇਆ ਹੈ, ਜੋਗਿੰਗ ਕਰੀ ਪੰਜ ਪੰਜ ਕਿਲੋਮੀਟਰ, ਹੋ ਗਈ ਆ।
ਇਹਨਾਂ ਨੇ ਤਾਂ weight loss ਕੀਤਾ ਵੀ ਮੈਨੂੰ ਨਾ ਕੱਪੜੇ ਵਧੀਆ ਬ੍ਰਾਂਡ ਪਾਉਣੇ ਪੈਣੇ ਹੁਣ।
ਨਾ ਉਹ ਵੀ ਇਹ- ਇਹ ਨਾ ਇਹ ਸਾਰੇ ਰੱਖਦੇ ਜੀ ਚਾਰ ਐਕਸਲ, ਟ੍ਰਿਪਲ ਐਕਸਲ, ਜਿਹੜਾ ਮਰਜ਼ੀ ਐਕਸਲ ਲੈ ਲਓ।
ਸਾਰ ਛਿਆਲੀ ਤੱਕ ਪੈਂਟ ਹੈ ਜੀ।
ਹਾਂ, ਹੁਣ ਹੁਣ ਚੱਕਰ ਪੈਣਾ ਇਹਦਾ, ਇਹ ਆਏ ਖੁੱਲ ਗਈ।
ਸੋਹਣੀ ਨੀ ਲੱਗੀ ਤੁਹਾਨੂੰ?
ਨਾ ਨਾ, ਠੀਕ ਆ।
ਪਰ ਮੈਨੂੰ ਇੰਨੀ
ਤੈਨੂੰ ਵੀ ਜੇ ਤੈਨੂੰ ਸਹੀ ਲੱਗੀ, ਤੈਨੂੰ ਤੈਨੂੰ ਪਸੰਦ ਆ ਗਈ, ਫਿਰ ਤਾਂ ਹੋਰ ਕਿਆ ਚਾਹੀਦਾ।
ਪਰ ਮੈਨੂੰ ਇੰਨੀ ਖੁਸ਼ੀ ਜ਼ਰੂਰ ਹੋਈ ਵੀ ਡਬਲ ਐਸ ਆ ਗਿਆ। ਡਬਲ ਐਸ ਆ ਵਧੀਆ ਤੇ ਵਧੀਆ ਵੈਰਾਈਟੀ ਆਈ ਹੋਈ ਹੈ ਹੁਣ ਡਬਲ ਐਸ ਚ।
ਹਾਂ, ਪਾ ਲਵਾਂ ਸ਼ਰਟ ਇੱਕ ਵਾਰ।
ਇਹ 'ਚ ਦੋ ਕਲਰ ਆਏ।
ਉਹ ਬਰਾਊਨ ਜਿਹਾ ਵਧੀਆ ਫਿਰ ਤਾਂ।
ਕਿਹੜਾ?
ਆਹਾ।
ਨਹੀਂ।
ਹੂੰ ਇਹ ਜੇ ਸੋਹਣਾ ਲੱਗਦਾ ਬੁੜਿਆਂ ਦੇ।
ਲੈ ਆਹ ਬੁੜਿਆਂ ਵਾਲਾ ਆ ਦੇਖਿਓ ਜੀ, ਆਹ ਬੁੜਿਆਂ ਵਾਲਾ ਦੇਖਿਓ ਤਾਂ ਮੁੰਡਿਆਂ ਦਾ ਹੈ, ਇਹ ਬੁੜਿਆਂ ਦਾ। ਮ- ਗੱਲਾਂ ਜਿੰਨੀਆਂ ਮਰਜ਼ੀ ਮਾਰੀ ਜਾਓ, ਜੋ ਕੁਝ ਜੋ ਆਹ
ਆਏ ਆਏ, ਪੈਰ ਗਿਰ ਜੂਗਾ ਉੱਪਰ।
ਰਹਿਣ ਦੇ ਪੁੱਤ, ਤੂੰ ਇੱਲਤ ਨਾ ਕਰ ਰੀਤ।
ਇਹਨੇ ਉੱਪਰ ਹੀ ਗਿਰਨਾ।
ਜਿਵੇਂ ਮੈਂ ਆਹ ਗੂੜਾ ਦਾ ਕਲਰ ਪਿਆ ਕਰੇ।
ਬਲੈਕ ਰੰਗ ਮੈਨੂੰ ਪਤਾ ਫੇਵਰਟ ਆ।
ਬਲੈਕ ਬਲੈਕ ਹੈ ਕਿ ਨੀਲਾ ਹੈ?
ਕੁਛ ਹੋਰ ਦੇਖ ਲਓ।
ਆਹ ਤਾਂ ਇਹੋ ਜਿਹਾ ਨਾ ਕੱਢ ਯਾਰ ਕਲਰ।
ਕਿਉਂ?
ਸ਼ਰਮਾ ਜੀ।
ਦੱਸੋ ਜੀ, ਡਾਰਕ ਦੇ ਨੇ।
ਹਾਂ ਹਾਂ, ਡਾਰਕ ਜਿਹਾ ਕਲਰ ਦਿਖਾ, ਲਾਈਟ ਲਾਈਟ ਜਿਹਾ ਨਾ ਦਿਖਾ।
ਹਾਂ, ਦੇਖਿਆ, ਮੈਂ ਤਾਂ ਹੀ ਕੱਲ ਕਿਹਾ ਤਾ।
ਹੂੰ।
ਪੀਲਾ ਰੰਗ ਲੈ ਲਓ ਫਿਰ।
ਪੀਲਾ ਤਾਂ ਪੀਲਾ ਨਹੀਂ। ਬਟਨ ਸਹੀ ਲੱਗਿਆ ਨਹੀਂ?
ਹਮ, ਇਹਨੇ ਕੀ ਵੱਜਿਆ?
ਕਿਆ ਹੋ ਗਿਆ ਪੁੱਤ? ਕਿੱਥੇ ਵੱਜਿਆ? ਕੰਨ ਦੁਖਣ ਲੱਗ ਗਿਆ ਤਾਂ ਫੇਰ। ਬਸ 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 ਬਸ।
ਨਹੀਂ, ਕੁਛ ਹੋਇਆ ਇਹਨੂੰ।
ਕਿੱਥੇ ਇਹਨੇ ਆ ਮਰਾ ਲਿਆ ਹੋਣਾ ਖੂਨ ਜਾਦਾ। ਬਸ ਬਸ।
ਮੈਂ ਵੀ ਕਾਂ ਕਾਤੇ ਰੋਣ ਲੱਗ ਗਈ।
ਆ ਵੀ ਸਹੀ ਯਾਰ।
ਬਲੂਬੇਰੀ। ਲੈ।
ਬਸ ਚੁੱਪ ਹੋ ਜਾ। ਮੈਨੂੰ ਮੈਨੂੰ ਬਟਨ ਸਿੱਧੇ ਕਰਨ ਦੇ ਪਹਿਲਾਂ, ਨਹੀਂ ਮੈਨੂੰ ਅਗਲੇ ਨੇ ਕਹਿਣਾ ਵੀ ਇਹ ਕਿਆ ਕਰੀ ਫਿਰਦਾ ਜਲੂਸ। ਤਾਂ ਸਿੱਧੇ ਹੀ ਆ ਸਾਲਾ, ਸਿੱਧੇ ਹੀ ਆ।
ਸਿੱਧੀ।
ਦਿਮਾਗ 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 'ਚ ਫਰਕ ਪੈ ਗਿਆ ਮੈਨੂੰ ਲੱਗਦਾ।
ਬਿਮਾਰ ਮੈਂ ਆ, ਫਰਕ ਤੁਹਾਨੂੰ ਪੈ ਗਿਆ।
ਆ ਮਗਰ ਮੱਛ ਵਾਲੀ ਦਾ ਕਿਆ ਲੈਣੀ ਹੈ ਨਾ।
ਹੂੰ।
ਆ ਆ ਵੀ ਠੀਕ ਹੈ ਯਾਰ।
ਆਹ ਰੰਗ ਹੈ ਜੀ।
ਨਹੀਂ, ਆਹ ਠੀਕ ਹੈ।
ਦੋ ਲੈ ਲਓ ਫਿਰ।
ਬਾ ਬਸ ਦੋ ਹੀ ਲੈਣੇ, ਹੋਰ ਹੁਣ ਪੰਜਾਹ ਲੈਣੇ ਆ ਤੇ ਲੋਅਰ ਵੀ ਲੈ ਲੈਂਦੇ ਇੱਕ ਅੱਧੀ।
ਲੋਰ ਲੈਣੀ?
ਲੋਅਰ ਦੇ ਦੇ ਯਾਰ। ਆ ਬਸ ਦੋਹੇ ਠੀਕ ਆ।
ਆਹ ਕਲਰ
ਨਹੀਂ, ਆਹ ਠੀਕ ਆ ਦੋਹੇ ਬਸ।
ਵੀਰ ਉਹਨੂੰ ਕਿੱਦਾਂ ਯਾਦ ਕਰਦਾ, ਆ ਜਾ ਹੁਣ।
ਉਹ ਆ ਵੀ ਘੈਂਟ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕਿਆ ਹਾਲ ਆ?
ਠੀਕ ਹੈ ਜੀ।
ਇਹ ਆਪਣਾ ਐਕਟਿਵ ਜੇ ਹੋ ਕੇ ਕੱਪੜੇ ਦਿਖਾਉਂਦੇ ਨਹੀਂ ਜਿੱਕਣਾ ਦਿਖਾਉਣੇ ਚਾਹੀਦੇ ਆ।
ਹਾਂਜੀ।
ਇਹ ਕੱਪੜੇ ਜੇ ਐਕਟਿਵ ਹੋ ਕੇ ਦਿਖਾਉਂਦੇ ਨਹੀਂ ਉੱਕਣਾ ਜਿੱਕਣਾ ਦਿਖਾਉਣੇ ਚਾਹੀਦੇ।
ਨਾ ਜਿੰਨੇ ਮਰਜ਼ੀ ਲਓ, ਕੱਪੜੇ ਕੱਪੜੇ ਤਾਂ ਕਰੇ ਪਏ ਨੇ।
ਕੀ ਰੰਗ ਦਾ?
ਮੈਂ ਕੱਢ ਤਾਂ ਲੈ ਮੈਨੂੰ, ਐ ਕਰ, ਹੁਣ ਮੈਨੂੰ ਲੋਅਰ ਦੇ ਦੇ
ਲੋੜ ਹੈ।
ਲੋਰ ਗਰਮੀ ਵਾਲੀ ਲੋਰ।
ਗਰਮੀ ਵਾਲੀ। ਹਾਂ, ਹੁਣ ਗਰਮੀ ਵਾਲੀ ਚੱਲਣਾ ਕੰਮ।
ਆ ਜਾਓ, ਆ ਜਾਓ, ਆ ਜਾਓ।
ਉਹ ਬਲੈਕ ਰੰਗ ਦਾ ਲੋਨ ਕਿੱਥੇ ਗਿਆ ਤੇਰਾ?
ਹੂੰ
ਤੁਹਾਨੂੰ ਆਓ ਪਏ ਨੇ ਬਲੈਕ ਰੰਗ ਦੇ।
ਕਿਆ ਤੁਹਾਡਾ ਇਹ ਟੋਪੀ ਉਹ ਚੱਕੀ ਫਿਰੀ ਜਾਂਦੀ ਹੈ।
ਬਲੈਕ ਹੀ ਲੈਣਾ ਕੱਲਾ? ਆ ਲਓ ਕਲਰ।
ਨਾ ਨਾ, ਕੋਈ ਹੋਰ ਕਲਰ ਵੀ ਦਿਖਾ ਦੇ ਬਲੈਕ ਤੋਂ ਇਲਾਵਾ ਵੀ।
ਆ ਲਓ
ਐਂਡ ਵੀ ਵੀ ਬਲੈਕ।
ਵੀਰੇ, ਦੇਖੋ ਤਾਂ ਸਾਈਜ਼ ਚੈੱਕ ਕਰੋ। ਆ ਕਿੰਨੇ
ਮੈਂ ਉਹ ਰੱਖ ਦੇ ਜੇ ਪੁੱਤ।
ਇਹ ਵੀ ਮਿਲ ਜੂ, ਸਾਈਜ਼ ਮਿਲ ਜੂਗਾ ਇਹ 'ਚ।
ਆ ਸਾਈਜ਼ ਦੇਖ ਲਓ ਵੀਰੇ, ਉਹ ਸਾਈਜ਼ ਦੇ ਵਿੱਚ ਤੁਹਾਨੂੰ ਕਲਰ ਦਿਖਾ ਦਾਂਗੇ ਹੋਰ ਵੀ। ਲਓ ਜੀ, ਆ ਤੁਸੀਂ ਦੇਖੋ ਜੀ।
ਸਾਈਜ਼ ਮੇਰਾ ਆਹੀ ਤਾਂ ਵਧੀਆ ਕਲਰ।
ਹਾਂਜੀ ਵੀਰੇ, ਇਹ ਚੀਜ਼ ਅਲੱਗ ਆ, ਉਹ ਚੀਜ਼ ਅਲੱਗ ਹੈ, ਇਹਦਾ ਫਰਕ ਹੈ ਇਹਨਾਂ ਦਾ।
ਇਹ
ਹਾਂ, ਕੱਪੜੇ ਦਾ ਫਰਕ ਤਾਂ ਹੀ ਕਿਹਾ ਸਾਈਜ਼ ਦੇਖੋ ਇਹਦਾ।
ਠੀਕ ਆ, ਹਰਾ ਕਲਰ ਆ।
ਲਓ,
ਆਹ ਰੰਗ ਲੈਣਾ, ਆਹ ਰੰਗ ਲੈ ਲਓ, ਬਲੈਕ ਲੈਣਾ, ਬਲੈਕ ਲੈ ਲਓ।
ਮੈਂ ਤਾਂ ਆ ਵੀ ਲੈਣਾ ਤਾਂ
ਬਲੈਕ ਤਾਂ ਮਿੱਟੀ ਮੁੱਟੀ ਜੀ ਲੱਗਦੀ ਨਾ।
ਕਿੱਥੇ ਟਰਾਈ
ਬਲੈਕ ਨਾਲੋਂ ਤਾਂ ਉਹ ਵੀ ਕਲਰ ਸੋਹਣਾ ਜਿਹੜਾ ਤੁਹਾਡੇ ਹੱਥ 'ਚ ਹੈ। ਆ ਵੀ ਵਧੀਆ ਸ਼ੇਡ ਆ, ਲੈ ਲਓ।
ਹਾਂ,
ਆ ਲਓ, ਆ ਵੀ ਕਲਰ ਘੈਂਟ ਆ। ਮੀਡੀਅਮ ਲਾ ਆ ਲਓ ਕਲਰ ਤੁਸੀਂ, ਆ ਵੀ ਕਲਰ ਸੋਹਣਾ ਜਿਹੜਾ ਤੁਹਾਡੇ ਹੱਥ 'ਚ ਗ੍ਰੀਨ ਸੀ ਨਾ।
ਮੈਂ ਬਿਠਾ ਲਿਆ, ਮੈਂ ਜਾਇਆ ਕਰੋ ਫਿਰ ਉਹਨੂੰ। ਆ ਗਿਆ।
ਸਾਈਜ਼ ਤੁਸੀਂ ਆਹ ਲਿਓ, ਤੁਹਾਡਾ ਡਬਲ ਐਕਸਲ ਸਾਈਜ਼ ਠੀਕ ਆਊਗਾ।
ਆਹੀ ਦੇ ਦੇ ਚੱਲ।
ਹਾਂ, ਐਨ ਓਕੇ ਆਊਗਾ, ਨਾਲੇ ਸਾਈਜ਼ ਵੀ ਠੀਕ ਹੈ ਤੇ ਨਾਲੇ ਇਹਦਾ ਮਤਲਬ ਕਿ ਟਾਈਟ ਨਹੀਂ ਰਹੂਗਾ, ਆਸਣ ਵਗੈਰਾ ਵੀ ਠੀਕ ਰਹੂਗਾ।
ਹੂੰ
ਹੋਰ ਦੱਸੋ,
ਓਕੇ ਸਾਈਜ਼।
ਠੀਕ ਹੈ ਵੀਰੇ ਸਾਈਜ਼ ਟਾਈਟ
ਬਾਈ ਟੈਗ
ਬਸ ਠੀਕ ਆ।
ਆ? ਬਾ ਵੀਰੇ, ਆ ਆ ਨੰਬਰ ਪਾ ਫਿਰ ਵੀਰੇ, ਆ ਆ ਨੰਬਰ ਪਾ ਲੈ ਵੀਰੇ।
ਚਲੋ
ਇਹ ਚ ਬਲੈਕ ਰੰਗ ਹੋਰ, ਬਲੈਕ ਵਿਖਾਓ ਜਾਂ ਇੱਕ ਅੱਧਾ ਰੰਗ ਹੋਰ ਵਿਖਾ ਦਿਓ।
ਬਲੈਕ ਹੀ ਦੇ ਦਾਂ? ਬਾ ਬਲੈਕ ਦੇ ਦਿੰਦਾ। ਠੀਕ ਹੈ ਬਾ ਵੀਰੇ, ਬਲੈਕ ਦੇ ਦਿੰਦਾ।
ਚਲੋ ਠੀਕ ਹੈ ਜੀ, ਮਿਲਦੇ ਆ ਫਿਰ।
ਆ ਲੈਂਥ ਬੜੀ ਵਧੀਆ ਆਈ।
ਪਹੁੰਚ ਗਏ ਜੀ ਸ਼੍ਰੀ ਚਮਕੌਰ ਸਾਹਿਬ ਤੇ ਉਰੋਂ ਲੈਣੀ ਜੀ ਸਬਜ਼ੀ ਲੱਤੀ ਹੈ ਜੀ, ਸੌ ਦੇ ਛੇ ਕਿਲੋ ਆਲੂ ਤੇ ਸੌ ਦੇ ਤਿੰਨ ਕਿਲੋ ਪਿਆਜ਼। ਤੇ ਹੁਣ ਤਕਰੀਬਨ ਗਰਮੀ ਵਾਲੀ ਸਬਜ਼ੀ ਹੋ ਗਈ ਸ਼ੁਰੂ ਹੋਣੀ। ਮੈਂ ਭਿੰਡੀ ਹੋ ਗਈ ਜੀ, ਆ ਹੋ ਗਿਆ ਕੱਦੂ ਹੋ ਗਿਆ ਜੀ, ਖੀਰਾ ਹੋ ਗਿਆ। ਖੀਰਾ ਤਾਂ ਹੁਣ ਬਾਰਾਂ ਮਹੀਨੇ ਤੀਹ ਦਿਨ ਚੱਲੀ ਜਾਂਦਾ ਨਾ। ਬਸ ਦੋ ਕਿਲੋ ਚਿੱਕੇ ਫੁੱਲ ਚੜਿਆ। ਕਮਾਲ ਕਰਦਾ ਯਾਰ ਤੂੰ। ਚੁਕੰਦਰ ਕਿਵੇਂ ਆ? ਚੁਕੰਦਰ ਪਾ ਦੇ ਵੀ ਕਿਲੋ ਪਾ ਦੇ। ਉਹਦਾ ਟਾਈਮ ਜ਼ਿਆਦਾ ਟੱਪਾ ਵੀ ਲੱਗਦਾ ਮੈਨੂੰ।
ਹੁਣ ਗਰਮੀਆਂ ਗਰਮੀਆਂ ਹੀ ਚੱਲਣਾ। ਨਿੰਬੂ ਸਕੰਜਮੀ, ਫਲੀ ਮਟਰ
ਚਾਲੀ ਰੁਪਏ ਕਿਲੋ ਜੀ, ਸੌ ਰੁਪਏ ਦੇ ਤਿੰਨ ਕਿਲੋ ਪਾ ਦੂੰਗਾ।
ਇੰਨੇ ਕਰਨੇ ਕਿਆ ਮੈਂ ਹੁਣ?
ਥੋੜੇ ਲੈ ਲਓ।
ਨਹੀਂ, ਵੀਹ ਦੀ ਗੋਭੀ ਹੋ ਗਈ ਤੇਰੀ। ਤੇ ਚੁਕੰਦਰ ਕਿੰਨੇ ਕਿਆ ਕਿਆ ਕਹਿ ਤਾ?
ਚਾਲੀ ਰੁਪਏ ਕਿਲੋ ਜੀ।
ਸੱਠ। ਲੈ ਫੜ ਤਿੰਨ ਸੌ ਰੁਪਇਆ।
ਕਿਲੋ ਮਟਰ ਕਰਦਾ।
ਨਹੀਂ, ਮੈਂ ਮਟਰ ਨਹੀਂ ਲੈਣੇ ਹੈਗੇ, ਰਹਿਣ ਦੇ, ਬਾਕੀ ਮੈਨੂੰ ਮੋੜ ਦੇ। ਵਾਹਿਗੁਰੂ ਸਤਨਾਮ। ਇਹ ਰੱਖੀ ਆ ਗੱਡੀ 'ਚ ਰੱਖ ਦੇ, ਖੋਲ ਦੇ ਡਿੱਗੀ, ਖੋਲ ਕੇ ਦੇਤਾ, ਖੁੱਲਦੀ ਕਿ ਨਹੀਂ? ਨਹੀਂ, ਇੱਕ ਮਿੰਟ, ਮੈਨੂੰ ਲੌਕ ਖੋਲਣਾ ਪੈਣਾ ਉੱਧਰ ਤੋਂ।
ਕੋਈ ਨੀ, ਕੋਈ।
ਠੀਕ ਆ ਜੀ, ਮਿਲਦੇ ਆ ਫਿਰ ਤੁਹਾਨੂੰ।